ਬੇਨਤੀ ਇਹ ਹੈ ਜੀ ਕਿ ਅੱਜ ਮਸਲਾ ਹੈਗਾ ਕਾਰਪੋਰੇਸ਼ਨ ਦਫ਼ਤਰ ਦਾ ਵਾ। ਉਹ ਮਸਲਾ ਇਹ ਹੈ ਕਿ 31/5/2023 ਨੂੰ ਕਾਰਪੋਰੇਸ਼ਨ ਦੇ ਵਿੱਚ ਸਫਾਈ ਕਰਮਚਾਰੀਆਂ ਦੀ ਭਰਤੀ ਹੋਈ ਸੀਗੀ। ਉਸ ਭਰਤੀ ਦੇ ਦੌਰਾਨ ਜੋ ਮੈਰਿਟ ਲਿਸਟ ਦੇ ਹਿਸਾਬ ਦੇ ਨਾਲ ਸਿਲੈਕਸ਼ਨ ਹੋਈ ਸੀਗੀ, ਉਹ ਸਿਲੈਕਸ਼ਨ ਦੇ ਦੌਰਾਨ ਜਿੰਨੇ ਬੰਦਿਆਂ ਨੂੰ ਜੁਆਇਨਿੰਗ ਕਰਾਈ ਸੀਗੀ, ਜੁਆਇਨਿੰਗ ਲੈਟਰ ਦਿੱਤੇ ਸੀਗੇ ਤੇ ਉਹਦੇ ਵਿੱਚ ਜੁਆਇਨਿੰਗ ਕੀਤੀ ਸੀ, ਕੁਝ ਲੋਕਾਂ ਨੇ ਜੁਆਇਨਿੰਗ ਨਹੀਂ ਕੀਤੀ ਸੀਗੀ। ਹੁਣ ਮਸਲਾ ਇਹ ਆਂਦਾ ਪਿਆ ਵਾ, ਇੱਕ ਲੱਕੀ ਨਾਮ ਦੀ ਲੇਡੀ, ਡਾਟਰ ਆਫ ਕੁਲਦੀਪ ਸੋਂਧੀ, ਜਲੰਧਰ ਤੋਂ ਹੈਗੀ ਆ, ਜਿਹਨੇ 2023 ਦੇ ਵਿੱਚ ਇਹਦੇ ਇੰਟਰਵਿਊ ਦੇ ਵਿੱਚ ਪਾਸ ਹੋਈ ਸੀਗੀ ਤੇ ਹੁਣ ਅੱਜ 2 ਸਾਲ ਹੋ ਗਏ ਆ ਕਿ ਉਹਨੇ ਜੁਆਇਨਿੰਗ ਨਹੀਂ ਕੀਤੀ। ਹੁਣ ਸਾਡੀ ਕਾਰਪੋਰੇਸ਼ਨ ਦੇ ਵਿੱਚ ਕੁਝ ਕਰਪਟ ਐਸੇ ਬੰਦੇ ਆ ਕਿ ਜਿਨ੍ਹਾਂ ਨੂੰ ਕਾਰਪੋਰੇਸ਼ਨ ਨੂੰ ਖੋਖਲਾ ਕੀਤਾ ਹੋਇਆ ਵਾ, ਕਿ ਜਿਨ੍ਹਾਂ ਨੂੰ 2 ਸਾਲ ਦੇ ਵਿੱਚ ਉਹਨੂੰ ਦੁਬਾਰਾ ਤੋਂ ਉਹਨੂੰ ਜੁਆਇਨਿੰਗ ਲੈਟਰ ਦੇਣ ਦੀ ਤਿਆਰੀ ਕਰ ਰਹੇ ਆ। ਮਸਲਾ ਇਹ ਆ ਕਿ ਜਦੋਂ ਜੁਆਇਨਿੰਗ ਉਹ ਕਿਸੇ ਨੂੰ ਆਰਡਰ ਹੁੰਦੇ ਆ ਜੁਆਇਨਿੰਗ ਦੇ, ਉਹਨੂੰ 15 ਦਿਨ ਦੇ ਵਿੱਚ ਆਪਣੀ ਜੋ ਉਹਦੀ ਭਰਤੀ ਹੁੰਦੀ ਆ, ਜਿਸ ਪੋਸਟ ਤੇ ਹੁੰਦੇ ਆ, ਉਹਨੂੰ ਉਹਦੇ ਉੱਤੇ ਜੁਆਇਨਿੰਗ ਕਰਨੇ ਪੈਂਦਾ। ਉਹ 15 ਦਿਨ ਦੇ ਵਿੱਚ, 15 ਦਿਨ ਦੇ ਵਿੱਚ ਵਿੱਚ ਆਪਣਾ ਕਰੈਕਟਰ ਸਰਟੀਫਿਕੇਟ ਜੋ ਪੁਲਿਸ ਦੇ ਕੋਲੋਂ ਬਣਦਾ ਵਾ, ਉਹ ਪੇਸ਼ ਕੀਤਾ ਜਾਣਾ ਪੈਂਦਾ ਵਾ। ਪਰ ਨਾ 15 ਦਿਨ ਦੇ ਵਿੱਚ ਉਹਨਾਂ ਨੇ ਕੋਈ ਪੇਸ਼ ਕੀਤਾ ਤੇ ਨਾ ਉਹਨਾਂ ਨੇ ਜੁਆਇਨਿੰਗ ਕੀਤੀ। ਉਸ ਤੋਂ ਬਾਅਦ ਕਾਰਪੋਰੇਸ਼ਨ ਦਾ ਇੱਕ ਮਸਲਾ ਹੁੰਦਾ ਜਿਹੜਾ 6 ਮਹੀਨੇ ਲਗਾਤਾਰ ਉਸੇ ਬੰਦੇ ਨੂੰ ਜਿਹਨੂੰ ਆਰਡਰ ਹੋਏ ਹੁੰਦੇ ਆ, ਉਹਨੂੰ ਆਪਣੇ 6 ਮਹੀਨੇ ਉਹਨੂੰ ਲਗਾਤਾਰ ਨੋਟਿਸ ਕੀਤਾ ਜਾਂਦਾ ਵਾ ਕਿ ਤੁਸੀਂ ਆਪਣੇ ਆ ਕੇ ਦੱਸੋ ਦੀ ਜੁਆਇਨਿੰਗ ਕਿਉਂ ਨਹੀਂ ਕੀਤੀ। ਉਹ ਜੁਆਇਨਿੰਗ ਦੇ ਵਿੱਚ 6 ਮਹੀਨੇ 'ਚ ਨਹੀਂ ਜਵਾਬ ਦਿੰਦੇ ਤੇ ਉਸ ਪੋਸਟ ਨੂੰ, ਜਿਹੜੀ ਉਹ ਨੌਕਰੀ ਹੈ, ਜਿਹਨੂੰ ਜਗ੍ਹਾ ਵਾ ਨੂੰ, ਪੋਸਟ ਨੂੰ ਭੰਗ ਕੀਤਾ ਜਾਂਦਾ ਵਾ। ਇਹਦੇ ਵਿੱਚ ਕੁਝ 32 ਤੋਂ 37 ਬੰਦੇ ਸੀਗੇ ਜਿਨ੍ਹਾਂ ਨੇ ਜੁਆਇਨਿੰਗਾਂ ਨਹੀਂ ਕੀਤੀਆਂ ਸੀਗੀਆਂ। ਉਸ ਜੁਆਇਨਿੰਗਾਂ ਦੇ ਨੂੰ ਨਾ ਆਪਣਾ ਜੁਆਇਨ ਕਰਨ ਤੇ ਹਾਊਸ ਦੇ ਵਿੱਚ ਮਤਾ ਵੀ ਲਿਆਂਦਾ ਗਿਆ ਸੀਗਾ, ਜਿਹਦੇ ਵਿੱਚ ਐਮਐਲਏ ਮੌਜੂਦ ਸੀਗਾ ਖੁਦ। ਉਹਦੇ ਵਿੱਚ ਇਹ ਮਤਾ ਲਿਆਂਦਾ ਗਿਆ ਸੀਗਾ ਕਿ ਇਸ ਪੋਸਟਾਂ ਨੂੰ ਭੰਗ ਕਰਕੇ ਦੁਬਾਰਾ ਤੋਂ ਅਸੀਂ ਨਵੇਂ ਸਿਰੇ ਤੇ ਉਹਦੀ ਭਰਤੀ ਕਰਾਂਗੇ, ਜਿਹੜੀ ਮੈਰਿਟ ਲਿਸਟ ਦੇ ਹਿਸਾਬ ਨਾਲ ਸੀਗੀ ਪਹਿਲਾਂ ਹੋਈ। ਜਿਵੇਂ ਕਿੱਦਾਂ ਕਿਸੇ ਦਾ ਰੈਂਕ 1 ਨੰਬਰ ਆਇਆ, ਕਿਸੇ ਦਾ 2 ਨੰਬਰ, ਅਸੀਂ 2 ਨੰਬਰ ਵਾਲੇ ਨੂੰ ਦੁਬਾਰਾ ਭਰਤੀ ਕੀਤਾ ਜਾਏਗਾ। ਪਰ ਉਹ ਭਰਤੀ ਦੇ ਵਿੱਚ ਅਸੀਂ ਕਹਿੰਦੇ ਕਰਨ, ਜੋ ਮੈਰਿਟ ਲਿਸਟ ਦੇ ਹਿਸਾਬ ਨਾਲ ਹੈਗਾ ਕਰਨ, ਪਰ ਜਿਨ੍ਹਾਂ ਨੇ 2 ਸਾਲ ਪਹਿਲਾਂ ਇਸ ਆਰਡਰਾਂ ਦੀ ਕਦਰ ਨਹੀਂ ਰੱਖੀ, ਉਹ ਹੁਣ ਆਰਡਰ ਰੱਖੂਗੇ? ਕਿਉਂਕਿ ਮੈਂ ਦੱਸ ਦਿੰਦਾ ਤੁਹਾਨੂੰ, ਇਹਦੇ ਵਿੱਚ ਬਹੁਤ ਵੱਡਾ ਪਹਿਲਾਂ ਘਪਲਾ ਹੋਇਆ ਸੀਗਾ।
ਜਿਹਦੇ ਵਿੱਚ ਅਸੀਂ Hoshiarpur DC, mayor, commissioner ਨੂੰ ਬੜੇ ਵੱਡੇ ਵੱਡੇ ਸਬੂਤ ਦਿੱਤੇ ਸੀਗੇ, ਰਿਕਾਰਡਿੰਗਾਂ ਵੀਡੀਓ ਤੱਕ ਦਿੱਤੀਆਂ ਸੀਗੀਆਂ, ਜਿਹੜੇ ਪੈਸਿਆਂ ਦੀ ਸੈਟਲਮੈਂਟ ਉਹ ਇੱਕ ਯੂਨੀਅਨ ਦਾ ਪ੍ਰਧਾਨ ਕਰ ਰਿਹਾ ਸੀਗਾ। ਕਿਹਦੇ ਕਰ ਤੇ ਕਰ ਰਿਹਾ ਸੀਗਾ? ਕਾਰਪੋਰੇਸ਼ਨ ਦੇ ਅਫਸਰਾਂ ਦੇ ਸਿਰ ਤੇ। ਕੁਛ ਜਿਹੜੇ ਸੀਕ੍ਰੇਟ ਗੱਲਾਂ ਕਾਰਪੋਰੇਸ਼ਨ ਦੀਆਂ ਜੋ ਸਾਡੇ ਅਫਸਰਾਂ ਦੇ ਹਿਰਦੇ ਵਿੱਚ ਸੀਗੀਆਂ, ਉਹ ਇੱਕ ਬਾਹਰ ਯੂਨੀਅਨ ਦਾ ਪ੍ਰਧਾਨ ਉਸ ਜਿਨ੍ਹਾਂ ਦੇ ਕੋਲੋਂ ਕਰਪਸ਼ਨ ਦੇ ਪੈਸੇ ਲੈ ਰਿਹਾ, ਉਹਨਾਂ ਨੂੰ ਕਰ ਰਿਹਾ। ਮੈਂ ਪੱਤਰਕਾਰਾਂ ਨੂੰ ਦੱਸਣਾ ਚਾਹੁੰਦਾ ਵਾਂ, ਇਸ ਦੌਰਾਨ ਅਸੀਂ ਵਿਜੀਲੈਂਸ ਰੇਂਜ ਦੁਆਬਾ ਦੇ ਉਹਨਾਂ ਦੇ ਕੋਲ ਵੀ ਗਏ ਕਿ ਆਹ ਦੇਖੋ, ਆਹ ਸਾਡੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਵੱਡੀ ਕਰਪਸ਼ਨ ਹੋਈ ਆ, ਆਹ ਚੀਜ਼ ਹੋਈ ਆ। ਸਾਨੂੰ ਵਿਜੀਲੈਂਸ ਦੇ ਐਸਐਸਪੀ ਸਾਹਿਬ ਨੇ ਕਿਹਾ ਕਿ ਤੁਸੀਂ ਇਹਨੂੰ ਸੀਐਮ ਸਾਹਿਬ ਦੇ ਪੋਰਟਰੇਟ ਤੇ ਇਹਨੂੰ ਪਾ ਦਿਓ ਕਿ ਉੱਤੇ ਤੁਰੰਤ ਕਾਰਵਾਈ ਹੋਏਗੀ, ਪਰ ਉੱਤੇ ਸ਼ਖਸ ਤੇ, ਉਸ ਅਫਸਰ ਤੇ ਕਾਰਵਾਈ ਕੋਈ ਨਹੀਂ ਹੋਈ।
ਇਹ ਉਹ ਆ ਨਾ ਕਿ 32 ਤੋਂ 37 ਨੇ ਜੁਆਇਨ ਹੋਈ।
ਇੱਕ ਮਿੰਟ ਭਾਈ, ਮੇਰੇ ਕਹਿੰਦਾ ਇੱਥੇ ਪੇਪਰ ਲੱਗਾ ਬੰਦੇ।
ਹਾਂਜੀ।
170 ਤੋਂ 80 ਸੀਗੇ ਬੰਦੇ।
ਠੀਕ ਹੈ, ਬਾਕੀ ਜੁਆਇਨ ਕੀਤਾ ਹੋਇਆ ਬਾਕੀ ਨੇ?
ਹਾਂਜੀ।
ਬਾਕੀ ਨੇ?
ਬਾਕੀਆਂ ਨੇ ਜਿਹਨਾਂ ਨੇ ਕਰ ਗਏ, ਕਰ ਗਏ ਆ ਕੀਤੇ, ਜਿਹੜੇ ਨਹੀਂ ਅਸੀਂ 32 ਤੋਂ 37 ਬੰਦੇ ਵਿੱਚ ਆਏ ਆ। ਜਿਹੜੀ ਕਰਪਸ਼ਨ ਦੀ ਵਾਲੀ ਆਈ ਆ, ਉਹ ਲੜਕੀ ਲੱਕੀ, ਇੱਕੋ ਹੀ ਮੇਰੇ ਕੋਲ ਕਾਗਜ਼ ਆਇਆ ਵਾ। ਤੁਸੀਂ ਇੱਕ ਗੱਲ ਦੱਸੋ ਭਾਜੀ, ਇਹ ਫਾਈਲ ਪਈ ਆ ਇੰਸਪੈਕਟਰ ਗੁਰਮੇਲ ਕੋਲ। ਇੱਕ ਗੁਰਮੇਲ ਹੈਗਾ ਸੁਪਰਡੈਂਟ, ਸੁਪਰਡੈਂਟ ਚ ਐਡੀ ਦਾ ਪਾਵਰ ਹੈ ਨਹੀਂ ਕੋਈ ਡਾਇਰੈਕਟ ਫਾਈਲ ਆਪਣੇ ਕੋਲ ਰੱਖ ਲਊਗਾ ਇਸ ਲੜਕੀ ਦੀ। ਆਫਟਰ ਆਲ ਕਿਸੇ ਅਫਸਰ ਨੇ ਫਾਈਲ ਤੁਹਾਨੂੰ ਦਿੱਤੀ ਹੈ ਨਾ, ਡਾਇਰੈਕਟ ਗੁਰਮੇਲ ਇਹ ਤਾਂ ਫਾਈਲ ਰੱਖ ਨਹੀਂ ਸਕਦਾ ਕੋਲ ਆਪਣੇ। ਲੜਾਈ ਸ਼ਰਮਾ ਜੀ ਇਹੀ ਆ, ਸਹੀ ਤਰੀਕੇ ਨਾਲ ਰੱਖਣ। ਹੁਣ ਆਹ ਹੜਤਾਲ ਹੋਈ ਸੀ ਸੀਵਰਮੈਨਾਂ ਦੀ, ਕੀ ਉਹਨਾਂ ਦੀ ਇੱਕ 10,000 ਰੁਪਏ ਤਨਖਾਹ ਵਾ, ਜਾਂ 10,000 ਨਾਲ ਕੋਈ ਯਾਰ
ਵੱਧ ਕੇ ਆਈ 25,000 ਦੇ ਕਰੀਬ।
ਭਾਜੀ ਦੇਖੋ, ਸੁਣੋ, ਹੁਣ ਉਹਨਾਂ ਨੇ ਹੜਤਾਲ ਕੀਤੀ ਆਪਣੀ ਹੱਕ ਲਈ। ਕਾਰਪੋਰੇਸ਼ਨ ਦੇ ਐਮਐਲਏ ਸਾਹਿਬ ਦੇ ਕਹਿਣ ਤੇ ਪ੍ਰਾਈਵੇਟ ਬੰਦੇ ਬੁਲਾ ਕੇ ਸੀਵਰ ਖਲਾਉਣ ਲੱਗ ਗਏ। ਇਹਦਾ ਮਤਲਬ ਇਹਨਾਂ ਦੇ ਹੱਕ 'ਚ ਨਹੀਂ ਹੈਗੇ ਯਾਰ, ਇਹਨਾਂ ਨੂੰ ਚਾਹੁੰਦੇ ਨਹੀਂ ਇਹਨਾਂ ਦੀ ਤਨਖਾਹ ਵਧੇ ਜਾਂ ਇਹਨਾਂ ਨੂੰ ਹੱਕ ਜੀ ਮਿਲਣ, ਉਹ ਤਾਂ ਚਾਹੁੰਦੇ ਹੀ ਨਹੀਂ।
ਯੂਨੀਅਨ ਕੀ ਕਰਦੇ? ਯੂਨੀਅਨ
ਭਾਜੀ, ਮੈਂ ਤੁਹਾਨੂੰ ਦੱਸੀ ਜਾਂਦਾ, ਮੈਂ ਇੱਕ ਗੱਲ ਦੱਸਾਂ, ਮੈਂ ਇੱਕੋ ਹੀ ਸਮਾਜ ਭਾਜੀ, ਇੱਕ ਮਿੰਟ, ਜਿੰਨੀ ਦੇਰ ਤੱਕ ਬਾਹਰਲਾ ਬੰਦਾ ਨਾ ਕੋਈ ਲੜਾਈ ਲੜੇ, ਉਹ ਆਪਣੀ ਨਾ ਜੁਰਤ ਨਾਲ ਲੜੇਗਾ। ਜਿਹੜਾ ਇੱਕ ਹੈ ਹੀ ਪਹਿਲਾਂ ਕਾਰਪੋਰੇਸ਼ਨ ਅਫਸਰ ਅਧੀਨ ਵਾ, ਉਹ ਕੀ ਅਫਸਰ ਨੂੰ ਕਿਸੇ ਨੇ ਲੜਾਈ ਲੜੇਗਾ, ਕੀ ਕਰੇਗਾ? ਸਾਰੇ ਭਾਜੀ ਆਪਸ ਦੇ ਵਿੱਚ ਇਹ ਸਰਕਾਰ ਦੀ ਗੁਲਾਮੀ ਕਰਦੇ ਪਏ ਆ। ਇਹਨਾਂ ਨੂੰ ਗੁਲਾਮੀ ਚੋਂ ਨਿਕਲ ਕੇ ਯੂਨੀਅਨ ਵਾਲਿਆਂ ਨੂੰ ਇਸ ਸਫਾਈ ਕਰਮਚਾਰੀਆਂ ਦਾ, ਸੀਵਰਮੈਨਾਂ ਦਾ, ਮਾਲੀਆਂ ਦਾ ਸਾਥ ਦੇਣਾ ਚਾਹੀਦਾ ਵਾ। ਮੇਰੀ ਇਹੀ ਬੇਨਤੀ ਆ, ਇਹ ਕਰਪਸ਼ਨ ਨੂੰ ਰੋਕਿਆ ਜਾਵੇ, ਇਹ ਜੁਆਇਨਿੰਗਾਂ ਨਾ ਕੀਤੀਆਂ ਜਾਣ। ਜਿਹੜੀਆਂ ਮੈਰਿਟ ਲਿਸਟ ਦੇ ਹਿਸਾਬ ਨਾਲ ਸਹੀ ਪੋਸਟਾਂ ਹੈਗੀਆਂ, ਜਿਹੜਾ 15-15, 20-20 ਸਾਲ ਸਫਾਈ ਕਰਮਚਾਰੀਆਂ, ਸੀਵਰਮੈਨਾਂ, ਮਾਲੀਆਂ ਦਾ ਬਤਾਇਆ, ਉਹਨਾਂ ਨੂੰ ਜੁਆਇਨਿੰਗ ਕੀਤੀ ਜਾਵੇ। ਧੰਨਵਾਦ।
ਓਕੇ।
ਮੈਡਮ, ਅੱਜ ਇੱਕ ਪ੍ਰੈਸ ਵਾਰਤਾ ਹੋਈ ਹੈਗੀ ਹੈ, ਉਹਦੇ ਵਿੱਚ ਨਗਰ ਨਿਗਮ ਦੇ ਅਧਿਕਾਰੀਆਂ ਦੇ ਉੱਤੇ ਦੋਸ਼ ਲਗਾਏ ਗਏ ਆ ਕਿ 2 ਸਾਲ ਬਾਅਦ ਜੁਆਇਨਿੰਗ ਇੱਕ ਲੇਡੀ ਕਰਵਾਈ ਜਾਂਦੀ, ਨਿਯਮਾਂ ਦੀਆਂ ਧੱਜੀਆਂ ਉਡਾ।
ਦੇਖੋ, ਤੁਸੀਂ ਹੁਣ ਮੇਰੇ ਨੋਟਿਸ ਵਿੱਚ ਇਹ ਵਾਲਾ ਜਿਹੜਾ ਐਪੀਸੋਡ ਆ ਉਹ ਲੈ ਕੇ ਆਏ ਹੋ। ਮੈਨੂੰ ਇੱਕ ਵਾਰੀ ਐਪਲੀਕੇਸ਼ਨ ਦੇਖ ਲੈਣ ਦਿਓ, ਕਿਹੜੀ ਐਪਲੀਕੇਸ਼ਨ ਸਾਡੇ ਕੋਲ ਆਈ ਹੈ। ਜੋ ਵੀ ਨੇਮਾਂ ਦੇ ਅਕੋਰਡਿੰਗ, ਰੂਲਸ ਦੇ ਅਕੋਰਡਿੰਗ ਜੋ ਵੀ ਪ੍ਰੋਸੀਜਰ ਆ, ਉਹੀ ਫੋਲੋ ਕੀਤਾ ਜਾਏਗਾ। ਕੁਝ ਵੀ ਨੇਮਾਂ ਦੇ ਅਗੇਂਸਟ ਜਿਹੜੀ ਕਾਰਵਾਈ ਉਹ ਨਹੀਂ ਕੀਤੀ ਜਾਏਗੀ।